ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਸਭਰਾ, ਵੱਡੇ ਸਭਰਾ ਤੁਸੀਂ ਵਿਜ਼ਿਟ ਕਰਨੀ ਦੋਸਤੋ, ਮਾਝੇ ਦਾ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਾਹਿਬ ਦੇ ਕੋਲ ਆਇਆ ਦੋਸਤੋ, ਪਸ਼ੂ ਵਪਾਰ ਦਾ ਕੰਮ, ਇਸੇ ਤਰ੍ਹਾਂ ਪਸ਼ੂ ਵੱਡੀ ਗਿਣਤੀ ਦੇ ਵਿੱਚ ਆਉਂਦੇ ਆ ਦੋਸਤੋ। ਕੋਈ ਪੰਜ ਸੱਤ ਨਾਗ ਜਿਹੜੇ ਆ ਤੁਹਾਨੂੰ ਹਰ ਰੋਜ਼ ਨਵੇਂ ਵੇਖਣ ਦੇ ਵਿੱਚ ਮਿਲ ਜਾਣਗੇ। ਅੱਜ ਇਸ ਵੀਡੀਓ ਦੇ ਵਿੱਚ ਵੈਸੇ ਪਸ਼ੂ ਆਪਾਂ ਤੁਹਾਨੂੰ ਤਿੰਨ ਦਿਖਾਉਣੇ ਆ, ਕੋਈ ਦੋ ਤਿੰਨ ਨਗ ਜਿਹੜੇ ਆ ਉਹ ਸੇਲ ਹੋ ਚੁੱਕੇ ਆ, ਤੇ ਤਿੰਨ ਕੁ ਪਸ਼ੂ ਤੁਹਾਨੂੰ ਦਿਖਾਵਾਂਗੇ, ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਵਹਿੜਾਂ ਗੱਭਣ ਆ। ਸੋ ਦੂਜੇ ਦੂਜੇ ਸੂਏ ਦੇ ਵਿੱਚ। ਬਾਕੀ ਪੂਰੀ ਡਿਟੇਲ ਓਨਰ ਤੋਂ, ਡਾਕਟਰ ਸਾਹਿਬ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਇੱਕੀ ਮਈ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਸੱਤ ਵਜੇ ਦਾ। ਸੋ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਆਊਗਾ ਦੋਸਤੋ, ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਨਰਕ ਪਰਖ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ, ਠੀਕ ਆ ਜੀ। ਤੇ ਐਨੀਮਲ ਵੈਸੇ ਤਿੰਨ ਹੋਣਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਬਾਕੀ ਜਿਹੜੇ ਵੀਰ ਵੀਡੀਓ ਪੂਰੀ ਵੇਖਦੇ ਆ, ਸੋ ਉਹਨਾਂ ਸਾਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਸੋ ਜਿੰਨੇ ਵੀਰ ਸਪੋਰਟ ਕਰਦੇ ਹੋ, ਠੀਕ ਆ ਜੀ। ਤੇ ਬਾਕੀ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ ਤਾਂ ਜੋ ਅੱਗੇ ਨਵੇਂ ਫਾਰਮਰ ਵੀਰਾਂ ਤੱਕ ਜਿਹੜੀ ਇਹ ਕਵਰੇਜ ਪਹੁੰਚ ਸਕੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਸਾਹਿਬ ਦੇ ਨਾਲ। ਅੱਛਾ ਸਾਹਿਬ ਵੀਰੇ, ਅੱਜ ਆਪਣੇ ਕੋਲ ਵਹਿੜਾਂ ਤਿੰਨ ਵਿਕਾਊ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ, ਅੱਜ ਆਪਣੇ ਕੋਲ ਤਿੰਨ ਵਹਿੜਾਂ, ਤਿੰਨੇ ਗੱਭਣਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫਿਲਹਾਲ ਦੋ ਤਿੰਨ ਵਹਿੜਾਂ ਹੋਰ ਸੀ, ਉਹ ਸੇਲ ਹੋ ਚੁੱਕੀਆਂ ਨੇ।
ਇੱਕ ਹਾਂ ਹਾਂ ਉਹ ਸੇਲ ਹੋਈਆਂ ਸੰਧੂ ਸਾਹਿਬ ਆਪਣੇ ਕੋਲੇ। ਵੈਸੇ ਤੇ ਅੱਠ ਨੌ ਹੀ ਜੋ ਤੁਹਾਨੂੰ ਕੱਲ ਫੋਨ ਲਾਇਆ, ਕੱਲ ਤੁਸੀਂ ਬਿਜੀ, ਤੇ ਉਹਦੇ ਵਿੱਚੋਂ ਸੇਲ ਹੋਈਆਂ।
ਹਾਂਜੀ,
ਇਹ ਵਕਤ ਉਤਰਾ ਪੰਜ ਜਾਂ ਦੋ ਦੀ ਸੌਦਾ ਹੋਇਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇਹ ਤਿੰਨ ਵਹਿੜਾਂ ਤੁਹਾਨੂੰ ਦਿਖਾਵਾਂਗੇ ਆਪਾਂ, ਤਿੰਨੇ ਵਹਿੜਾਂ ਗੱਭਣ ਤਿਆਰੀ ਵਾਲੀਆਂ ਨੇ। ਬਾਕੀ ਦਿਨ ਕੱਲੇ ਕੱਲੇ ਪਸ਼ੂ ਦੀ ਆਪਾਂ ਡਿਟੇਲ ਲੈ ਲਾਂਗੇ, ਦਿਨ ਹਜੇ ਕਿੰਨੇ ਕਿੰਨੇ ਬਾਕੀ ਆ। ਸੋ ਵਹਿੜਾਂ ਵੱਡੀਆਂ ਨੇ ਤੇ ਬਾਕੀ ਰੇਟ ਪੜਤਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਡਿਟੇਲ ਮਿਲ ਜੂਗੀ। ਸੋ ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਮਿਲ ਸਕੇ ਤੁਹਾਨੂੰ। ਅੱਛਾ ਤੇ ਵੀਰ ਸਾਹਿਬ, ਸ਼ੁਰੂਆਤ ਜਿਹੜੀ ਆਪਾਂ ਇਸੇ ਵਹਿੜ ਤੋਂ ਕਰ ਲਈਏ, ਡੱਬੀ ਤੋਂ
ਇਹ ਸੰਧੂ ਸਾਹਿਬ ਛਿੱਗੀ ਆ ਮੂੰਹ ਤੇ ਦੂਜੇ ਸੂਏ ਸੂਣਾ ਜੀ।
ਜੀ,
ਪਹਿਲੇ ਨੇ ਬੱਤੀ ਤੇਤੀ ਲੀਟਰ ਦਾ ਰਿਕਾਰਡ ਹੈ ਜੀ ਇਹਦਾ।
ਪਹਿਲਣ ਦਾ।
ਹਾਂਜੀ ਹਾਂਜੀ।
ਠੀਕ ਹੈ ਜੀ,
ਤੇ ਬਰੂਡ ਸੀਮਨ ਦੀ ਆਪ ਹੈ ਤੇ ਹੈਮਰ ਦਾ ਸੀਮਨ ਇਹਨੂੰ ਭਰਿਆ ਅੱਗੇ।
ਓਕੇ ਓਕੇ। ਲਓ ਦੋਸਤੋ, ਸੈਕੰਡ ਲੈਕਟੇਸ਼ਨ ਲਈ ਅੱਗੇ ਸੂਣਾ ਇਹਨੇ ਤੇ ਬਰੂਡ ਸੀਮਨ ਦੀ ਇਹ ਆਪ ਆ, ਠੀਕ ਹੈ ਜੀ।
ਹਾਂਜੀ,
ਹੈਮਰ ਤੋਂ ਅੱਗੇ ਗੱਭਣ। ਬਾਕੀ ਫੇਸ ਕੁਆਲਿਟੀ ਆ ਤੁਸੀਂ ਵੇਖ ਕੇ ਚੈੱਕ ਕਰੋ, ਬਿਲਕੁਲ ਸਟੇਟ ਪਟਾ, ਠੀਕ ਆ ਜੀ, ਸਿੱਧਾ ਸਟੇਟ ਪਟਾ ਤੇ ਕੱਦ ਵੱਡਾ।
ਬਹੁਤ ਘੱਟ ਸੰਧੂ ਸਾਹਿਬ ਇਹੋ ਜਿਹੀਆਂ ਵੱਛੀਆਂ ਮਿਲਦੀਆਂ ਜੀ।
ਵੈਸੇ ਫਾਰਮ ਚੋਂ ਆਈ ਹੈ ਵੀਰ?
ਹਾਂਜੀ ਹਾਂਜੀ, ਉਹ ਆਪਣੇ ਤੋਂ ਵੀਡੀਓ ਪਈ ਜੀ, ਕਿਸੇ ਨੇ ਡਿਟੇਲ ਲੈਣੀ ਹੋਵੇ ਆਪਾਂ ਡਿਟੇਲ ਦੇ ਦਾਂਗੇ ਜੀ। ਹਾਂਜੀ, ਸਾਰੀ ਇਨਫੋਰਮੇਸ਼ਨ ਦੇ ਦਾਂਗੇ ਜੀ।
ਠੀਕ ਆ, ਠੀਕ ਆ। ਅੱਛਾ ਵੀਰ ਸਾਹਿਬ, ਲਾਰਜ ਫਾਰਮ ਚੋਂ ਆਈ ਹੈ, ਵੱਡੇ ਫਾਰਮ ਚੋਂ ਫਿਰ?
ਹਾਂਜੀ ਹਾਂਜੀ, ਲਾਰਜ ਫਾਰਮ 'ਚ ਹੀ, ਵੱਡੇ ਫਾਰਮ 'ਚ ਆਈ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਬਾਕੀ ਅੱਗੇ ਜਿਹੜੇ ਹੈਮਰ ਤੋਂ ਇਹ ਗੱਭਣ ਆ, ਬਾਕੀ ਪੱਕਾ ਸ਼ੋਰ ਸੀ ਪਰਮਾਨੈਂਟ ਤੋਂ?
ਹਾਂ ਹਾਂ ਪੱਕਾ ਵੀਰ ਜੀ, ਇਹਨਾਂ ਦਾ ਰਿਕਾਰਡ ਸਾਰਾ ਕੁਝ ਉਹਨਾਂ ਦਾ ਕੰਪਿਊਟਰ ਦੇ ਵਿੱਚ ਉਹਨਾਂ ਪਿਆ ਦੇ।
ਠੀਕ ਆ ਜੀ,
ਹਾਂਜੀ, ਆਪਾਂ ਗੱਲ ਕਰਾ ਦਾਂਗੇ ਉਹਨਾਂ ਦੀ, ਜਿੰਨੇ ਵੀ ਵੀਰ ਭੈਣ ਭਰਾ ਨੇ ਆਪਣੇ ਤੋਂ ਗਾਂ ਲੈਣੀ ਹੋਵੇ ਆਪਾਂ ਉਹਨਾਂ ਦੇ ਘਰੇ ਭੇਜ ਦਾਂਗੇ ਜੀ।
ਬਿਲਕੁਲ ਜੀ।
ਹਾਂਜੀ
ਲਓ ਦੋਸਤੋ, ਇੱਥੋਂ ਤੱਕ ਵੀਰਾਂ ਦਾ ਵੀ ਆਪਾਂ ਸ਼ੋਰਟੀ ਦੇ ਦਾਂਗੇ, ਠੀਕ ਹੈ ਜੀ। ਜੋ ਅੱਗੋਂ ਡਿਟੇਲ, ਜੋ ਅੱਗੋਂ ਰਿਕਾਰਡ ਦੱਸਿਆ ਇਸ ਵੈੜ ਦਾ, ਉਸ ਬਿਹਾਫ ਤੇ ਤੁਸੀਂ ਗੱਲਬਾਤ ਕਰ ਲਿਓ। ਬਾਕੀ ਇੱਕ ਵਾਰੀ ਤੁਹਾਨੂੰ ਪੂਰਾ ਸਟਰਕਚਰ ਆਪਾਂ ਇਸ ਵੈੜ ਦਾ ਦਿਖਾ ਦਿੰਨੇ ਆ। ਕੱਦ ਕਾਠ ਤੁਸੀਂ ਵੇਖ ਕੇ ਚੈੱਕ ਕਰੋ, ਬਹੁਤ ਖੂਬਸੂਰਤ ਛਿੱਗੀ ਵੱਛੀ ਆ, ਠੀਕ ਆ ਜੀ। ਛੇਕ ਦੇ ਦੰਦ ਬਰਾਬਰ ਆ, ਕੰਨੀ ਵਾਲੀ ਹਜੇ ਦੁੱਧ ਦੰਦ ਆ, ਠੀਕ ਆ। ਕੱਦ ਵੱਡਾ, ਸੈਕਿੰਡ ਟਾਈਮਰ ਆ, ਠੀਕ ਆ ਜੀ। ਦੂਜਾ ਸੂਆ ਸੂਣ ਵਾਲੀ ਆ ਤੇ ਸਾਹਿਬ ਇੱਕ ਦਿਨ ਦੱਸ ਦਈਏ ਵੀਰ, ਕਿੰਨੇ ਕੁ ਪੈਂਡਿੰਗ ਆ?
ਇਹ ਸੰਧੂ ਸਾਹਿਬ ਅਜੇ ਦਸ ਦਿਨ ਬਾਕੀ ਆ ਜੀ।
ਦਸ ਕੁ ਦਿਨ।
ਹਾਂਜੀ ਹਾਂਜੀ।
ਬਾਕੀ ਬਣਦੀ ਥਣ ਦੀ ਕਰਮਾਂ ਵਾਲੀ ਪੂਰਾ।
ਬਾਕੀ ਬਹੁਤ ਜ਼ਿਆਦਾ ਸੰਧੂ ਸਾਹਿਬ ਉਹਨਾਂ ਵੀਡੀਓ ਵਿਖਾਈ ਆਪਾਂ ਨੂੰ ਪਿਛਲੇ ਸਮੇਂ ਕੰਪਿਊਟਰ ਦੇ ਵਿੱਚ, ਬਾਨ ਨਾਲੋਂ ਰਿਕਾਰਡ ਹੀ ਤੋੜ ਦਿੰਦੀ ਆ ਜੀ।
ਹਾਂ ਹਾਂਜੀ, ਪਹਿਲੇ ਸੂਬੇ ਦਾ ਰਿਕਾਰਡ ਕੀ ਸੀ?
ਬੱਤੀ ਲੀਟਰ ਜੀ ਕੱਢਿਆ ਜੀ।
ਹਾਂਜੀ, ਲਓ ਸਾਹਿਬ ਵੀਰ ਤੋੜ ਕੇ ਦਿਖਾ ਦਈਏ।
ਇਹੋ ਜਿਹੀ ਬਰੀਡ ਤੋਂ ਭਾਅ ਲੱਗ ਜਾਂਦਾ ਇੱਧਰ, ਬਰੀਡ ਕਿੰਨੀ ਜ਼ਿਆਦੀ ਵੱਛੀ ਦੀ, ਫੇਸ ਕੁਆਲਿਟੀ ਤੋਂ ਹੀ ਅੰਦਾਜ਼ਾ ਲਾ ਹੀ ਸਕਦੇ ਆ ਵੀ।
ਬੱਤੀ ਬਿਲਕੁਲ। ਬਾਕੀ ਦੋਸਤੋ ਨਾਰਮਲੀ ਇੱਕ ਖਲੋਣੀ ਖਲਾਣੀ ਤੋਂ ਸਟੇਟ ਉੱਪਰੋਂ ਤੁਸੀਂ ਵੇਖ ਸਕਦੇ, ਪੂਰੀ ਉੱਪਰੋਂ ਸਟੇਟ ਆ ਤੇ ਕੱਦ ਕਾਠ ਫੁੱਲ ਬੜਾ ਫੁੱਲ ਆ।
ਇਹ ਰੱਸੀ ਵੀ ਨਹੀਂ ਪਾਈ ਸੰਧੂ ਸਾਹਿਬ ਇਹਨੂੰ, ਤੇ ਰੱਸੀ ਵੀ ਆਪਾਂ ਹੀ ਖੁੱਲੀ ਤੇ ਤੁਰਦੀ ਵੀ ਵੇਖੋ ਰੱਸੀ ਤੋਂ ਕਿੰਨਾ ਕਰਦੀ ਹੈ।
ਤੀਹ ਲੀਟਰ ਤੋਂ ਕ੍ਰਾਸ ਜਿਹੜੀ ਪਹਿਲੇ ਸੂਬੇ ਇਹਨੇ ਮਿਲਕਿੰਗ ਕਰਵਾਈ ਆ ਔਰ ਔਨ ਰਿਕਾਰਡ ਜਿਹੜਾ ਦੋਸਤੋ ਦਰਜ ਹੈਗਾ ਸਾਰਾ, ਠੀਕ ਆ। ਉਹ ਜਿਹੜੇ ਵੀਰ ਨੇ ਬਿਲਕੁਲ ਚੰਗੇ ਪੈਸੇ ਖਰਚ ਕਰਨੇ ਅੱਗੇ ਬਿਲਕੁਲ ਬਰੀਡ ਤੇ ਕੰਮ ਕਰਨਾ, ਸੋ ਉਹ ਵੀਰ ਪੂਰਾ ਰਿਕਾਰਡ ਤੁਸੀਂ ਵੀ ਜਾਣ ਸਕਦੇ ਜੇ। ਤੇ ਬਰੂਟ ਸੀਮਨ ਦੀ ਇਹ ਆਪ ਹੈਗੀ ਆ, ਠੀਕ ਆ।
ਬਾਕੀ ਸੰਧੂ ਸਾਹਿਬ ਤੁਹਾਨੂੰ ਪਤਾ ਆਪਾਂ ਜਿੰਨਾ ਵੀ ਮਾਲ ਲਈਦਾ ਸਾਫ ਸੁਥਰਾ ਲਈਦਾ, ਕੋਸ਼ਿਸ਼ ਇਹੋ ਰਹਿੰਦੀ ਆਪਣੀ।
ਬਿਲਕੁਲ ਜੀ ਬਿਲਕੁਲ।
ਬਹੁਤ ਘੱਟ ਵੱਛੀਆਂ ਸੰਧੂ ਸਾਹਿਬ ਇਹੋ ਜਿਹੀਆਂ ਮਿਲਦੀਆਂ ਵਾ ਰਿਕਾਰਡ ਵਾਲੀਆਂ ਜੀ।
ਲਓ ਜੀ, ਠੀਕ ਆ।
ਉਹਨਾਂ ਕੋਲੇ ਆਪ ਦੀਆਂ ਵਹਿੜਾਂ ਬੜੀਆਂ ਤਿਆਰ ਹੋ ਗਈਆਂ, ਤਾਂ ਕਰਕੇ ਉਹਨਾਂ ਵਿੱਚ ਹੀ ਆ ਜੀ।
ਹੂੰ ਲਓ ਜੀ, ਠੀਕ ਆ। ਸੋ ਬਾਕੀ ਦੋਸਤੋ ਨਿਸ਼ਾਨੀ ਨਿਸ਼ੂਨੀ ਬਹੁਤ ਵਧੀਆ, ਮਾਰਕਿੰਗ ਬਹੁਤ ਸੋਹਣਾ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਠੀਕ ਆ। ਕੱਦ ਵੱਡਾ ਵੱਛੀ ਦਾ। ਬਾਕੀ ਥਣ ਭਾਂਡਾ ਬਹੁਤ ਖੂਬਸੂਰਤ ਆ, ਲੇਵਾ ਹਜੇ ਭਰਨਾ ਸ਼ੁਰੂ ਕੀਤਾ, ਠੀਕ ਆ। ਤੇ ਨਾਰਮਲੀ ਦਸਾਂ ਦਿਨਾਂ ਦੇ ਵਿੱਚ ਕਰਮਾਂ ਵਾਲੀ ਥੱਲਿਓਂ ਉਮੀਦ ਕਰ ਸਕਦੇ ਆ।
ਆਪਾਂ ਫੁਲਕਾਰੀ ਲਾ ਕੇ ਵੀ ਸੰਧੂ ਸਾਹਿਬ ਕਈ ਵੀਰ ਭੈਣ ਭਰਾ ਦਿੰਦੇ ਆ, ਫੁਲਕਾਰੀ ਲਾ ਕੇ ਵੀ ਸੰਧੂ ਸਾਹਿਬ ਇੱਕ ਵਾਰੀ ਚੈੱਕ ਕਰਾ ਦਿਓ, ਕੋਈ ਗੱਲ ਨਹੀਂ।
ਹਾਂ ਲਓ ਜੀ, ਸੋ ਬਿਲਕੁਲ ਸਟੇਟ ਉੱਪਰੋਂ ਫਲੈਟ ਆ, ਠੀਕ ਆ ਜੀ। ਇੱਕ ਹੁੰਦਾ ਬਿਲਕੁਲ ਕਿਸੇ ਪਾਸੇ ਕੁੱਬ ਪੈਂਦਾ ਜੀ ਪਸ਼ੂ ਦੇ ਵਿੱਚ ਜਾਂ ਉੱਪਰੋਂ ਨਿਕਲਦਾ ਕੁੱਬ ਜਾਂ ਪੈਂਦਾ, ਬਾਕੀ ਬਿਲਕੁਲ ਸਟੇਟ ਫਲੈਟ, ਫੇਸ ਕੁਆਲਿਟੀ ਬਿਲਕੁਲ ਛੋਟਾ ਜਿਹਾ ਫੇਸ, ਛੋਟੇ ਜਿਹੇ ਕੰਨ, ਠੀਕ ਆ ਜੀ।
ਹਾਈਟ ਵੀ ਸੰਧੂ ਸਾਹਿਬ ਬਹੁਤ ਵੱਡੀ ਆ। ਥਣ ਵੀ ਸੰਧੂ ਸਾਹਿਬ ਮਸ਼ੀਨੀ ਚਵਾਈ ਵਾਲਾ ਵੇਖੋ ਕਿੱਡਾ ਸੋਹਣਾ, ਜੇ ਹੱਥੀ ਚਵਾਈ ਕਰਨਾ ਕਿਨੇ ਹੱਥੀ ਚਵਾਈ ਵਾਲਾ
ਠੀਕ ਹੈ ਜੀ। ਸੋ ਬੱਤੀ ਲੀਟਰ ਤੀਹ ਬੱਤੀ ਲੀਟਰ ਦੋਸਤੋ ਮਿਲਕਿੰਗ ਵਾਲੀ ਇਹ ਵੈੜ ਆ, ਸੈਕਿੰਡ ਟਾਈਮਰ ਆ।
ਬੱਚਾ ਪਿਆ ਜੀ।
ਬਾਕੀ ਇਸ ਵਾਰ ਵੀ ਉਮੀਦ ਚੰਗੀ ਆ।
ਬਾਕੀ ਸੰਧੂ ਸਾਹਿਬ ਇਹ ਜੀ ਬੱਚੀ ਨੂੰ ਆਂਦਾ ਵੀ ਕੀ ਨਾ ਦੁੱਧ ਜੀ।
ਬਿਲਕੁਲ ਜੀ,
ਬੱਚੀ ਦੀ ਬਰੀਡ ਦੇ ਹਿਸਾਬ ਨਾਲ ਵੇਖੋ ਕਿੰਨੀ ਮੈਂ ਨਾ ਫੇਸ ਕੁਆਲਿਟੀ ਬਿਊਟੀ।
ਆ ਬਰੀਡਾਂ ਨੇ ਦੁੱਧ ਦੇਣਾ ਬਿਲਕੁਲ।
ਹਾਂਜੀ ਹਾਂਜੀ।
ਆ
ਜਿੰਨੇ ਤੇ ਬਰੀਡ ਸਿਰ ਤੇ ਕੰਮ ਕਰਨਾ ਸੰਧੂ ਸਾਹਿਬ ਉਹ ਲੈ ਸਕਦਾ।
ਲਓ ਜੀ, ਬਹੁਤ ਖੂਬਸੂਰਤ ਵੱਛੀ ਆ ਦੋਸਤੋ, ਠੀਕ ਆ, ਨਵੀਂ ਦੀ ਨਵੀਂ ਆ। ਬਾਕੀ ਅੱਗੇ ਜਿਹੜੇ ਵੀਰ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦੇ ਆ ਜਾਂ ਡੇਅਰੀ ਦਾ ਕੰਮ ਚੰਗਾ ਹੈਗਾ, ਠੀਕ ਆ ਜੀ, ਉਹਦੇ ਵਿੱਚ ਤੁਸੀਂ ਇਹਨੂੰ ਸ਼ਾਮਲ ਕਰ ਸਕਦੇ ਜੇ, ਵੱਛੀ ਚੰਗੀ ਆ। ਸੋ ਸੋਹਣੇ ਕੱਦ ਕਾਠ ਦੀ ਮਾਲਕਣ, ਸੋਹਣੀ ਹਾਈਟ ਲੈਂਥ।
ਠੀਕ ਆ। ਤੇ ਡਾਕਟਰ ਸਾਹਿਬ ਇਹਦਾ ਕੀ ਕਰਦੇ ਜੇ ਮੁੱਲ?
ਸੰਧੂ ਸਾਹਿਬ ਮੁੱਲ ਤੇ ਜਿੱਡੀ ਵੱਛੀ ਹੈ ਨਾ, ਮੁੱਲ ਭਾਵੇਂ ਇੱਕ ਤੀਹ ਕਰ ਲਈਏ, ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਹੀ ਦੇ ਦਾਂਗੇ ਸੰਧੂ ਸਾਹਿਬ।
ਹਾਂ, ਇੱਕ ਪੰਦਰਾਂ ਦੀ।
ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਲੱਖ ਪੰਦਰਾਂ ਹਜ਼ਾਰ ਇਹ ਚੋਂ ਮਾਨਤਾਨ, ਠੀਕ ਆ।
ਚਮੜੀ ਵੇਖ ਲਓ ਸੰਧੂ ਸਾਹਿਬ।
ਲਓ ਜੀ, ਠੀਕ ਆ। ਸੋ ਰੰਗ ਪ੍ਰਿੰਟ ਬਹੁਤ ਖੂਬਸੂਰਤ ਆ, ਡਿਜ਼ਾਈਨ ਆਪਾਂ ਕਹਿੰਦੇ ਨੇ ਵੀ ਡਿਜ਼ਾਈਨ ਡਿਜ਼ੂਨ ਬਹੁਤ ਜ਼ਿਆਦਾ ਸੋਹਣਾ, ਠੀਕ ਆ। ਤੇ ਬਾਕੀ ਪਸੰਦ ਆਊਗੀ ਚੰਗੇ ਮਿਲਕਿੰਗ ਵਾਲੀ ਜਿਹੜੀ ਦੋਸਤੋ ਇਹ ਵੈੜ ਆ, ਉਹੋ ਜਿਹਾ ਰੇਟ, ਕਿਉਂਕਿ ਜਿਹੋ ਜਿਹਾ ਐਨੀਮਲ ਆਪਾਂ ਖਰੀਦਦੇ ਉਹਨਾਂ ਰੇਟ ਭਰਨਾ ਪੈਂਦਾ। ਬਾਕੀ ਜਿਹੜਾ ਕੋਈ ਚੰਗੇ ਸੀਮਨ ਦੀ ਵੈੜ ਲੱਭ ਰਿਹਾ, ਸੋ ਉਹ ਵੀਰ ਜ਼ਰੂਰ ਪਹਿਲ ਦੇ ਆਧਾਰ ਤੇ ਤੁਸੀਂ ਸੌਦਾ ਕਰ ਸਕਦੇ। ਆ ਲਓ ਜੀ, ਆ ਜਾਓ ਡਾਕਟਰ ਸਾਹਿਬ, ਅਗਲੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਖੜੀ ਆ।
ਇਹ ਸੰਧੂ ਸਾਹਿਬ ਇਹ ਵੀ ਨਗੀਨਾ ਹੀ ਆ ਜੀ।
ਅੱਛਾ ਜੀ, ਲੈ
ਇਹ ਦੂਜੇ ਸੂਏ ਸੂਣਾ ਹੈ। ਇਹਦਾ ਪਹਿਲਾਂ ਦਾ ਜੀ ਸਤਾਈ ਲੀਟਰ ਦਾ ਰਿਕਾਰਡ ਰਿਹਾ ਜੀ।
ਇਹ ਵੀ ਚੰਗੀ ਸਪੈਸ਼ਲ ਹੈ।
ਵਜਨ ਤੋਂ ਅੰਦਾਜ਼ਾ ਲਾਏ। ਹਾਂਜੀ, ਫਾਰਮ ਚ ਆਈ ਹੈ ਵੀ। ਹਾਂਜੀ ਹਾਂਜੀ ਹਾਂਜੀ, ਚੰਗੇ ਇੰਪੋਰਟੈਂਟ ਸੀਮਨ ਹੀ ਆ।
ਇਹ ਵੀ ਕਿਸੇ ਸੀਮਨ ਸੂਮਨ ਚੰਗੇ ਦੀ ਆ ਵੈਸੇ, ਜੇਕਰ ਆਪਾਂ ਨੂੰ ਜਾਣਕਾਰੀ ਹੋਵੇ ਤੇ ਇੰਪੋਰਟਡ ਸੀਮਨ ਦੀ ਆ।
ਹਾਂਜੀ ਹਾਂਜੀ ਹਾਂਜੀ। ਆਪਾਂ ਤੇ ਵੀਰ ਸੰਧੂ ਸਾਹਿਬ ਵਪਾਰੀ ਤੋਂ ਲਈ ਆ, ਬਾਕੀ ਉਹਨਾਂ ਆਪਾਂ ਨੂੰ ਦੱਸਤਾ ਰਿਕਾਰਡ, ਕਹਿੰਦੇ ਜੇ ਕਿਤੇ ਲੈਣਾ ਹੋਵੇ ਤੇ ਸਤਾਈ ਅਠਾਈ ਲੀਟਰ ਪਹਿਲੇ ਨੇ ਦੁੱਧ ਭਰਿਆ ਜੀ।
ਲਓ ਤੁਸੀਂ, ਹਾਂ ਹਾਂ, ਪਹਿਲਣ ਦੇ ਮੂੰਹ ਦੰਦੀ ਜਵਾਨ ਹੋ ਗਈ ਏ।
ਹਾਂਜੀ, ਇਹ ਵਜਨ ਤੋਂ ਹੀ ਅੰਦਾਜ਼ਾ ਲਾ ਸਕਦੇ ਆ। ਛੋਟੇ ਜਿਹੇ ਕੰਨ।
ਮੈਂ ਕਿਹਾ ਮੂੰਹ ਦੰਦੀ ਜਵਾਨ ਹੋ ਗਈ ਹੋਊਗੀ ਇਹ।
ਹਾਂਜੀ, ਜਵਾਨ ਹੈ ਜੀ, ਜਵਾਨ ਸੰਧੂ ਸਾਹਿਬ।
ਠੀਕ ਆ ਜੀ। ਲਓ ਵੀ ਦੋਸਤੋ, ਦੂਜਾ ਸੂਆ, ਕੋਈ ਛੱਬੀ ਸਤਾਈ ਲੀਟਰ ਮਿਲਕਿੰਗ ਪਹਿਲੇ ਸੂਬੇ ਕਰਵਾਈ ਆ।
ਬਾਕੀ ਇਹਦੀ
ਬਾਕੀ ਤੁਸੀਂ ਵੇਖ ਸਕਦੇ ਜੇ, ਬਹੁਤ ਸੋਹਣੀ ਚੌੜੇ ਪਿੱਠ ਪੁੜੇ ਤੋਂ, ਠੀਕ ਆ। ਜਿੱਦਾਂ ਆਪਾਂ ਇੱਕ ਬਰੀਡ ਪੂਰੀ ਲੱਗੀ ਆ, ਠੀਕ ਆ, ਕਰਮ ਵਾਲੀ ਨੂੰ।
ਬਰੀਡ ਬਹੁਤ ਹੈ ਸੰਧੂ ਸਾਹਿਬ।
ਬਿਲਕੁਲ ਛੋਟੇ ਜਿਹੇ ਕੰਨ, ਬੋਦੀ ਵਾਲੀ ਬੱਚੀ ਆ ਤੇ ਨਸਲ ਬਰੀਡ ਫੁੱਲ ਬਟਾ ਫੁੱਲ ਆ। ਬਾਕੀ ਤੁਸੀਂ ਸਾਰਿਆਂ ਨੇ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਥਣ ਵੇਖੋ ਦੋਸਤੋ, ਥਣ ਪੂਰਾ ਮੱਝਾਂ ਵਾਲਾ, ਠੀਕ ਆ, ਮੱਝਾਂ ਵਾਲਾ ਥਣ।
ਥਾਨ ਵੇਖੋ ਸੰਧੂ ਸਾਹਿਬ ਕਿੱਡਾ ਸੋਹਣਾ ਲੱਗਾ। ਇਹ ਕਿਸੇ ਵੀਰ ਭੈਣ ਭਰਾ ਨੇ ਕਈ ਵਾਰੀ
ਆਹ ਲਓ ਜੀ,
ਘਰੇ ਰੱਖਣ ਲਈ ਚਾਹੁੰਦੀ ਹੋਵੇ ਘਰੇ ਹੀ।
ਬਹੁਤ ਖੂਬਸੂਰਤ ਹੱਥੀ ਚਵਾਈ ਦਾ ਥਣ ਲੱਗਾ, ਵਿਰਲਾ ਵੁਰਲਾ ਬਹੁਤ ਸਪੈਸ਼ਲ ਤੇ ਬਹੁਤ ਸੋਹਣਾ ਥਣ ਆ, ਠੀਕ ਆ। ਤੇ ਅੱਛਾ ਸਾਹਿਬ, ਇਹਦੇ ਦਿਨ ਕਿੰਨੇ ਕੁ ਪਏ ਪੂਰੇ ਹੁੰਦੇ?
ਇਹ ਸੰਧੂ ਸਾਹਿਬ ਇਹਦੇ ਨੌਂ ਦਿਨ ਬਾਕੀ ਆ ਜੀ।
ਨੌ ਕੁ ਦਿਨ ਪੂਰੇ, ਠੀਕ ਆ।
ਹਾਂਜੀ ਹਾਂਜੀ, ਬਾ ਬਿਲਕੁਲ ਬਹੁਤ ਜ਼ਿਆਦਾ ਬਣੂ ਸੰਧੂ ਸਾਹਿਬ, ਕਿਉਂਕਿ ਲੋਕ ਲੋਕੀ ਸਾਡੇ ਨੂੰ ਜ਼ਿਆਦਾ ਸਿਆਣੇ ਆ, ਬਾਨ ਨਾਲੋਂ ਬਰੀਡ ਨੇ ਬਣਨਾ ਜੀ, ਨਸਲ ਨੇ ਬਣਨਾ ਹੈ।
ਤੇ ਬਣਤੀ ਥਣ ਦੀ ਪੂਰਾ ਕਰਮ ਵਾਲੀ ਬਿਲਕੁਲ ਆ ਆ।
ਸਾਡੇ ਕਹਿਣ ਨਾਲ ਨਹੀਂ ਕਿਸੇ ਨੇ ਗੱਲ ਮੰਨਣੀ ਹੁੰਦੀ, ਗਾਂ ਵੇਖ ਕੇ ਅੰਦਾਜ਼ਾ ਲਾ ਲੈਂਦੇ ਵੀਰ ਜੀ ਲੋਕੀ।
ਇੱਕ ਜਿਹੜੀ ਮਤਲਬ ਕਿ ਆਪਾਂ ਕਹੀਏ ਮਿਕਸ ਜੀ ਵੱਛੀ ਹੁੰਦੀ, ਉਹਨੇ ਲਾਉਣਾ ਥੋੜਾ ਹੁੰਦਾ। ਇੱਕ ਪਹਿਲਣ ਨੇ ਜਿਹੜੀ ਬਰੀਡ ਨੇ ਸੂਣਾ, ਉਹਨੇ ਕਿੱਡਾ ਚੱਡਾ ਬਣਾਉਣਾ।
ਹਾਂਜੀ, ਨਹੀਂ ਨਹੀਂ ਜੀ, ਬਰੀਡਾਂ ਤੁਹਾਨੂੰ ਪਤਾ ਬਰੀਡ ਤੇ ਆਪਾਂ ਕੰਮ ਕਰੀਦਾ ਜ਼ਿਆਦਾ, ਤੁਹਾਨੂੰ ਪਹਿਲੋਂ ਵੀ ਆਪਾਂ ਆਖਿਆ ਵਾ।
ਆ ਲਓ ਦੋਸਤੋ, ਪੱਚੀ ਪਲੱਸ ਕੋਈ ਛੱਬੀ ਸਤਾਈ ਦੇ ਨੇੜੇ ਤੇੜੇ ਦੁੱਧ ਪਹਿਲਣ ਨੇ ਚੁਆਇਆ ਇਹਨੇ। ਦੱਸਣ ਮੁਤਾਬਕ ਆ ਵੀਰ ਦੇ ਜਿੱਥੋਂ ਵੀ ਖਰੀਦੀ ਹੈ, ਕਿਉਂਕਿ ਰਿਕਾਰਡ ਉਹਨਾਂ ਤੋਂ ਪੁੱਛਿਆ ਜਾਂਦਾ ਪਿਛਲੇ ਘਰ ਤੋਂ, ਉਸ ਬਿਹਾਫ ਤੇ ਜਿਹੜੀ ਗੱਲਬਾਤ ਕੀਤੀ ਜਾਂਦੀ ਹੈ, ਠੀਕ ਆ।
ਬਾਕੀ ਸਟੇਟ ਕੰਨ ਆ, ਛੋਟਾ ਜਿਹਾ ਕੰਨ ਆ ਸੰਧੂ ਸਾਹਿਬ, ਵੇਖ ਸਕਦੇ ਜੇ। ਫੇਸ ਕੁਆਲਿਟੀ ਤੋਂ ਵੀ
ਬਾਕੀ ਫੇਸ ਫੂਸ ਕੁਆਲਿਟੀ ਲੰਬੀ ਵੀ ਕਾਫੀ ਜ਼ਿਆਦੀ ਆ।
ਬਹੁਤ ਜ਼ਿਆਦਾ ਲੰਬੀ ਸੰਧੂ ਸਾਹਿਬ, ਪਲੀ ਵੇਖੋ ਪਿੱਠ ਪੁਣਾ ਹੀ ਤਿੰਨ ਫੁੱਟ ਤੇ ਪਿੱਠ ਪੁਣਾ ਹੀ ਆ ਜੀ।
ਹਾਂ ਠੀਕ ਆ, ਪਲੀ ਪਲੀਤੀ ਪੂਰੀ ਆ ਦੋਸਤੋ, ਚੌੜੇ ਪਿੱਠ ਪੁੜੇ ਦੇ ਵਿੱਚ, ਸੋਹਣੀ ਬਾਡੀ ਸਟਰਕਚਰ ਦੀ, ਸੋ ਆਰਡਰ ਕੁਆਲਿਟੀ ਚੰਗੀ ਆ। ਸੋ ਨੌ ਦਿਨ ਲੈਫਟ ਆ ਹਜੇ ਸੂਣ ਦੇ ਵਿੱਚ। ਥਣ ਥੁਣ ਦੇ ਵਿਰਲ ਬਹੁਤ ਸੋਹਣੀ ਆ। ਤੇ ਜੇਕਰ ਦੋਸਤੋ ਪੱਚੀ ਤੋਂ ਪਲੱਸ ਚੱਲੀ ਆ ਪਹਿਲੇ ਸੂਬੇ ਤੇ, ਇਸ ਵਾਰ ਵੀ ਤੁਸੀਂ ਭਾਂਡਾ ਵੇਖ ਕੇ ਜੱਜਮੈਂਟ ਕਰ ਲਓਗੇ ਵੀ।
ਸੰਧੂ ਸਾਹਿਬ ਇਹ ਤੀਹ ਲੀਟਰ ਆਂਦਾ ਕੀ ਕਹੋ ਗਰਮੀ ਆ ਏਡੀ ਵੈੜ ਨੂੰ ਜਿੱਡੀ ਵੱਛੀ ਆ ਜੀ।
ਆਹ ਦੇਖੋ ਜੀ, ਠੀਕ ਆ।
ਇੱਧਰ ਦੇਖੋ ਲੰਮੀ ਕਿੱਡੀ ਆ ਸੰਧੂ ਸਾਹਿਬ, ਇੱਧਰੋਂ ਚੈੱਕ ਕਰਾਓ ਕਿੱਡੀ ਬੇਲ ਲੰਮੀ ਆ ਤੇ ਕਿੰਨੀ ਚੌੜੀ ਆ।
ਹਾਂ ਹਾਂ, ਵੇਲ ਵੂਲ ਸਪੈਸ਼ਲ ਆ। ਆ ਫੇਸ ਮਾੜਾ ਕੋਲੋਂ ਫੜ ਕੇ ਦਿਖਾਇਓ ਬਈ।
ਲਓ ਜੀ ਸੰਧੂ ਸਾਹਿਬ, ਫੇਸ ਵੀ ਬਹੁਤ ਸੋਹਣਾ ਲੱਗਾ ਜੀ, ਬਿਲਕੁਲ ਬਲੈਕ, ਛੋਟਾ ਜਿਹਾ ਕੰਨ ਆ।
ਲਓ ਜੀ, ਸੋ ਸਪੈਸ਼ਲ ਵੈੜ ਆ ਦੋਸਤੋ, ਇਹ ਵੀ ਬਹੁਤ ਖੂਬਸੂਰਤ ਆ, ਚੰਗੀ ਆ।
ਬਾਕੀ ਸੰਧੂ ਸਾਹਿਬ ਤੁਸੀਂ ਆਉਂਦੇ ਹੀ ਜੇ ਰੋਜ਼, ਜਿੰਨਾ ਵੀ ਮਾਲ ਲਈਦਾ ਆਪਾਂ ਬਰੀਡ ਵਾਈਜ਼ ਹੀ ਕੰਮ ਕਰੀਦਾ, ਚੰਗਾ ਹੀ ਮਾਲ ਦੁੱਧ ਵਾਲਾ ਲਈਦਾ ਹੈ।
ਠੀਕ ਹੈ ਜੀ, ਮਾੜਾ ਸਾਹਿਬ ਘੁਮਾਇਓ ਜੇ ਪਰਲੇ ਪਾਸੇ ਲੈ ਕੇ।
ਹਾਂਜੀ ਹਾਂਜੀ, ਲਓ ਜੀ ਇਸ ਸਾਈਡ ਤੋਂ ਵੀ ਵਿਖਾ ਦਿਓ ਜੀ।
ਠੀਕ ਹੈ ਜੀ, ਲਿਆਓ ਸਾਹਿਬ ਮੋੜ ਗਿਆ ਜੀ। ਅਬ ਦੋਸਤੋ ਨੌ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ, ਨੌ ਕੁ ਦਿਨ ਹਜੇ ਪਏ ਆ ਸੂਣ ਤੇ, ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ।
ਬਾਕੀ ਪਿੱਛੇ ਪੁੱਛੇ ਦੀ ਆਪਣੀ ਗਰੰਟੀ, ਕੋਈ ਭੂਰ ਛੱਟਾ ਨਹੀਂ ਆ।
ਤਾਂ ਪਿੱਛੇ ਪੁੱਛੇ ਦੀ ਬਹੁਤ ਚੌੜੀ ਆ, ਨਾਰਮਲੀ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਥੱਬਿਆਂ ਤੇ ਥੱਬੇ ਕਰਮਾਂ ਵਾਲੀ ਪਿੱਠ ਪੁੜੇ ਤੋਂ, ਹਵਾਨੇ ਲੇਵੇ ਵਾਲੇ ਪਾਸਿਓਂ ਵੀ ਦੋਸਤੋ ਥੱਬਿਆਂ ਦੇ ਥੱਬੇ ਬਣੂਗੀ, ਪਰ ਸਮਾਂ ਹਜੇ ਬਾਕੀ ਆ ਸੂਣ ਦਾ। ਆਹ ਲਓ ਜੀ,
ਜਿਸ ਤਰ੍ਹਾਂ ਕੋਈ ਸੰਧੂ ਸਾਹਿਬ ਮਰਜ਼ੀ ਬੈਠਾ ਰਵੇ, ਇਹ ਨਹੀਂ ਗੱਲ ਕੋਈ।
ਵੰਡ ਵੁੰਡ ਬਹੁਤ ਜ਼ਿਆਦਾ ਸੋਹਣੀ ਆ ਥਣਾਂ ਦੀ। ਲੈ ਵੀ ਸਾਹਿਬ ਇਹਦਾ ਮੁੱਲ ਵੀ ਦੱਸ ਦੇ ਵੀਰ, ਕੀ ਡਿਮਾਂਡ ਕਰਦੇ ਜੀ?
ਇਹ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਲੱਖ ਕਰ ਲਈਏ, ਸਵਾ ਲੱਖ ਕਰ ਲਈਏ, ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਦੀ।
ਹਾਂਜੀ, ਉਹ ਚੋਂ ਵੀ ਮਾਨਤਾਨ ਕਰ ਦਾਂਗੇ, ਪਚਾਸੀ ਦੀ ਜੈਸ ਨੂੰ ਦੇ ਦਾਂਗੇ ਭਾਜੀ ਸੰਧੂ ਸਾਹਿਬ, ਪਚਾਸੀ ਦੀ ਸੰਧੂ ਸਾਹਿਬ ਤੁਹਾਡੇ ਵਾਸਤੇ ਮਾਨਤਾਨ ਸਵੇਰੇ ਸਵੇਰੇ।
ਯਾਰ ਕਸਰਾ ਕੁਸਰਾ ਕੱਢ ਕੇ ਦੇਣਾ ਮਾਲ ਆਪਾਂ, ਕੋਈ ਵੀਰ ਸੱਜਣ ਇਹ ਕਮੈਂਟ ਨਾ ਕਰੇ ਵੀ ਯਾਰ ਮਾਲ ਮਹਿੰਗਾ, ਪਸ਼ੂ ਚਲੋ ਚੰਗੇ ਆ ਤੇ ਇਹ ਨਾ ਕੋਈ ਆਖੇ ਮਾਲ ਮਹਿੰਗਾ।
ਨਹੀਂ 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 ਸੰਧੂ ਸਾਹਿਬ, ਚਲੋ ਤੁਸੀਂ ਵੀ ਚਲੋ ਰੋਜ਼ ਵੀਡੀਓ ਬਣਾਉਂਦੇ ਜੇ, ਐਡੀਆਂ ਐਡੀਆਂ ਵਹਿੜਾਂ ਕਿਸੇ ਨਹੀਂ ਦੇਣੀਆਂ ਇਹਨਾਂ ਦੀਆਂ।
ਬਸ ਬਸ ਵੀ ਜਿੰਨੀ ਵੀ ਆਪਣੀ ਇਹੋ ਖੇਚਲ ਰੱਖਣੀ ਆਪਾਂ ਕਰਨੀ ਆ, ਚਲੋ ਖੇਚਲ ਤੁਸੀਂ ਵੀ ਕਰਕੇ ਚੰਗਾ ਪਸ਼ੂ ਲੱਭ ਕੇ ਲਿਆਉਂਦੇ ਜੇ।
ਨਹੀਂ ਨਹੀਂ ਸੰਧੂ ਸਾਹਿਬ, ਆਪਾਂ ਜਿੱਦਣ ਤੁਹਾਡੇ ਨਾਲ ਪਹਿਲੇ ਦਿਨ ਚੱਲੇ ਹਨਾ, ਤੁਹਾਨੂੰ ਇਹੋ ਹੀ ਗੱਲ ਆਖਿਆ ਸੀ, ਨਾ ਤੇ ਆਪਣਾ ਲਾਮਾ ਲਾਵਾਂਗੇ ਕਿਸੇ ਤੋਂ, ਮਾੜਾ ਡੰਗਰ ਨਹੀਂ ਭੇਜਣਾ ਆਪਾਂ ਕਿਸੇ ਨੂੰ, ਜਿੰਨਾ ਵੀ ਕੰਮ ਕਰਾਂਗੇ ਸਾਫ ਸੁਥਰਾ ਕਰਨਾ।
ਹਾਂ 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 ਬਿਲਕੁਲ। ਲਓ ਦੋਸਤੋ, ਵੈਸੇ ਹਲਕੀਆਂ ਫੁਲਕੀਆਂ ਜਾਂ ਵਹਿੜਾਂ ਨਹੀਂ ਆਉਂਦੀਆਂ ਗੀਆਂ, ਵੈਸੇ ਤਾਂ ਤੁਸੀਂ ਪਹਿਲਾਂ ਵੀ ਕਾਫੀ ਪਸ਼ੂ ਵੇਖਿਆ ਇਸ ਘਰੋਂ, ਭਾਵੇਂ ਗਰਮੀ ਆ ਚਾਹੇ ਸਰਦੀ ਜਾਵੇ ਚਾਹੇ ਗਰਮੀ, ਪਸ਼ੂ ਚੰਗੇ ਨੂੰ ਜਿਹੜੀ ਤਵੱਜੋ ਦਿੱਤੀ ਜਾਂਦੀ ਹੈ, ਪਹਿਲ ਜਿਹੜੀ ਆ ਚੰਗਾ ਪਸ਼ੂ ਖਰੀਦਣ ਦੀ ਆ, ਠੀਕ ਆ।
ਹੂੰ ਸੰਧੂ ਸਾਹਿਬ ਲੋਕੀ ਆਂਦੇ ਗਰਮੀ 'ਚ ਛੋਟਾ ਮਾਲ ਜਾਂ ਕ੍ਰੋਸ ਲੈ ਲਈ, ਆਪਣਾ ਉਹ ਕੰਮ ਨਹੀਂ ਆ, ਬਰੀਡ ਵਾਈਜ਼ ਹੀ ਕੰਮ ਕਰੀਦਾ, ਕਿਉਂਕਿ ਇਹ ਵੀ ਇੱਥੇ ਰਹੀਆਂ ਗਰਮੀ ਦੇ ਵਿੱਚ ਵੀ, ਪੰਜਾਬ ਹੀ ਰਹੀਆਂ, ਪੰਜਾਬੋਂ ਬਾਹਰ ਰਹੀਆਂ ਨਹੀਂ ਜਾਂ ਬਾਹਰਲੇ ਮੁਲਕੋਂ ਆ ਗਈਆਂ ਵਾ, ਇਹਨਾਂ ਗਰਮੀ ਝੱਲੀ ਆ।
ਬਿਲਕੁਲ ਬਿਲਕੁਲ, ਹਾਂਜੀ ਬਿਲਕੁਲ। ਤਾਂ ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਹੈ ਵੀ ਆਨਲਾਈਨ ਡਿਲੀਵਰੀ ਦਾ ਵੀ ਵੱਡੇ ਪੱਧਰ ਤੇ ਕੰਮ ਰਿਹਾ। ਪਿਛਲੇ ਦਿਨੀ ਗੁਜਰਾਤ, ਮਹਾਰਾਸ਼ਟਰ ਪਸ਼ੂ ਜਿਹੜਾ ਦੋਸਤੋ ਵੀਰ ਹੋਣੀ ਲਿਜਾਂਦੇ ਰਹੇ ਆ, ਪਾਉਂਦੇ ਰਹੇ, ਠੀਕ ਹੈ ਜੀ, ਆਨਲਾਈਨ ਡਿਲੀਵਰੀ, ਤੇ ਉਹਦੇ ਵਿੱਚ ਵੀ ਪਸ਼ੂ ਚੰਗੇ ਛਾਂਟ ਛਾਂਟ ਕੇ ਲਿਜਾਂਦੇ ਰਹੇ ਆ, ਠੀਕ ਹੈ ਜੀ। ਆਊਟ ਆਫ ਸਟੇਟ ਚੰਗੀ ਜਿਹੜੀ ਆ ਸੇਲਿੰਗ ਕੀਤੀ ਆ। ਤੇ ਹੁਣ ਫਿਲਹਾਲ ਛੇ ਮਹੀਨੇ ਸਾਲ ਤੋਂ ਜਿਹੜਾ ਇੱਧਰ ਵੱਡੇ ਪੱਧਰ ਤੇ ਕੰਮ ਕਰਦੇ ਪਏ ਨੇ, ਚੰਗੇ ਚੰਗੇ ਪਸ਼ੂ ਲੱਭ ਕੇ ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ।
ਅੱਛਾ ਸਾਹਿਬ, ਇੱਧਰ ਆ ਗਏ ਵੀਰ ਤੀਜੇ ਨੰਬਰ ਤੇ।
ਇਹ ਇਹ ਸੰਧੂ ਸਾਹਿਬ ਦੂਜੇ ਸੂਏ ਸੂਈ ਆ ਤੇ ਪਹਿਲੇ ਨੇ ਇਹਨੇ ਬਾਈ ਲੀਟਰ ਦੁੱਧ ਕੱਢਿਆ ਜੀ।
ਅੱਛਾ ਜੀ,
ਆਪਾਂ ਘਰੋਂ ਲਈ ਕਿਸੇ ਦੇ, ਇਹਦਾ ਚਲੋ ਆਪਣੇ ਉਹਨਾਂ ਘਰ ਵਾਲਿਆਂ ਕਿਹਾ ਸੀ ਵੀ ਬਾਈ ਤੇਈ ਬਾਈ ਤੇਈ ਲੀਟਰ ਥੋੜੀ ਸੇਵਾ ਤੇ ਹੀ ਦੁੱਧ ਕੱਢਦੀ ਰਹੀ ਆ ਜੀ, ਪਰ ਏਡੀ ਵੈੜ ਨੂੰ ਆਂਦਾ ਕੋਈ ਨਹੀਂ ਪੱਚੀ ਲੀਟਰ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਦੂਜਾ ਸੰਧੂ ਸਾਹਿਬ।
ਲਓ ਵੀ ਦੋਸਤੋ, ਇਹ ਸੂਆ ਹੁਣ ਕਿੰਨਾ? ਅੱਛਾ ਜੀ, ਲਓ ਜੀ, ਸੂਏ ਮੁਤਾਬਕ ਵੀਰਾਂ ਦਾ ਵੀ ਦੂਜਾ ਸੂਣਾ ਇਹਨੇ, ਤੇ ਦਿਨ ਇਹਦਾ ਵੀ ਅੱਠ ਦਸ ਹੀ ਆ।
ਹਾਂਜੀ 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 ਇਹਦੇ ਜ਼ਿਆਦਾ ਨਹੀਂ, ਪੰਜ ਛੇ ਦਿਨ ਹੀ ਲੈਣੇ ਨੇ ਸੰਧੂ ਸਾਹਿਬ।
ਥੋੜੀ ਤਿਆਰੀ ਵਧੇਰੇ ਜਾਂਦੀ ਹੈ ਨਾ।
ਹਾਂਜੀ, ਇਹਦੀ ਤਿਆਰੀ ਵੀ ਦੇ, ਬਾਕੀ ਠੰਡੀ ਸੀਲ ਬਹੁਤ ਜਰੀ ਸੰਧੂ ਸਾਹਿਬ, ਇਹ ਨਹੀਂ ਗੱਲ ਕੋਈ।
ਲਓ ਜੀ, ਬਾਕੀ ਸੀਲੀਆਂ ਸੂਲੀਆਂ ਦੋਸਤੋ ਵੇਖ ਕੇ ਚੈੱਕ ਕਰ ਲਓ ਤੁਸੀਂ, ਠੀਕ ਆ।
ਆ ਵੇਖੋ
ਤੇ ਤਿੱਪਣ ਆ ਤੁਸੀਂ ਵੇਖ ਸਕਦੇ ਜੇ, ਠੀਕ ਆ।
ਕੀ ਭਾਈ ਆਉਂਦੇ ਆ,
ਛੇ ਲੈ ਜੇ, ਸੱਤ ਲੈ ਜੇ, ਦਿਨ ਲੈ ਜੂਗਾ ਜੀ, ਠੀਕ ਆ।
ਠੰਡੀ ਸੀਲ ਆ ਸੰਧੂ ਸਾਹਿਬ।
ਬਾਕੀ ਇੱਕ ਹਫਤਾ ਅਕੋਰਡਿੰਗ ਟੂ ਮੀ ਦੋਸਤੋ, ਇੱਕ ਹਫਤਾ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਇਹ ਥੋੜੀ ਸੰਧੂ ਸਾਹਿਬ ਇਹਨੇ ਤੁਹਾਨੂੰ ਪਤਾ ਗਰਮੀ ਥੋੜੀ ਘੱਟ ਬਣਾਉਣੀ ਆ।
ਹਾਂ ਬਿਲਕੁਲ। ਲੈ ਵੀਰ ਸਾਹਿਬ ਤੋਰ ਲਾ ਇਹਨੂੰ ਵੀ।
ਹਾਂਜੀ,
ਤੇ ਕੱਦ ਦੋਸਤੋ ਇਸ ਵੈੜ ਦਾ ਵੀ ਵਧੀਆ ਹੈ, ਮੀਡੀਅਮ ਤੋਂ ਉੱਚੀ ਹਾਈਟ ਆਪਾਂ ਇਹਦੀ ਵੀ ਕਾਊਂਟ ਕਰ ਸਕਦੇ ਹਾਂ, ਠੀਕ ਆ। ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਵਿਖਾ ਲਾ ਤੁਸੀਂ ਆ ਵੇਖ ਕੇ ਚੈੱਕ ਕਰੋ।
ਇਹ ਵੀ ਸੰਧੂ ਸਾਹਿਬ ਬਿਲਕੁਲ ਪਤਲੀ ਚਮੜੀ ਦੀ ਆ, ਇਹ ਨਹੀਂ ਗੱਲ ਕੋਈ। ਇੱਧਰ ਦੇਖੋ ਚਮੜੀ ਬਰੀਕ ਚਮੜੀ ਦੀ, ਆਪਾਂ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਵੀ ਬਰੀਕ ਚਮੜੀ ਦੀ।
ਹੂੰ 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 ਹੂੰ
ਥਣ ਵੀ ਸਪੈਸ਼ਲ ਲੱਗਾ ਸੰਧੂ ਸਾਹਿਬ।
ਲੈ ਸਾਹਿਬ ਥੋੜਾ ਜਿਹਾ ਅੱਗੇ ਘੁਮਾਇਓ ਅਗਲੇ ਪਾਸਿਓਂ, ਅਗਲੇ ਪਾਸਿਓਂ ਤੁਸੀਂ ਇਹਨੂੰ ਘੁਮਾਇਓ ਖੱਬੇ ਵਾਲੇ ਪਾਸੇ, ਸੱਜੇ ਪਾਸੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਲਓ ਜੀ, ਠੀਕ ਆ ਜੀ। ਅੱਧਿਓਂ ਜ਼ਿਆਦਾ ਤਿਆਰੀ ਆ ਦੋਸਤੋ, ਪੰਜਾਂ ਛੇ ਦਿਨਾਂ ਦੇ ਵਿੱਚ, ਪੰਜਾਂ ਚੌਂ ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰਕੇ ਸੂਪ ਹੋਊਗੀ, ਠੀਕ ਆ।
ਸੰਧੂ ਸਾਹਿਬ ਇਹਨੇ ਦੋਵਾਂ ਚੌਵਾਂ ਦਿਨਾਂ 'ਚ ਹੀ ਆ ਜਾਣਾ ਵਾ, ਟਾਈਮ ਨਹੀਂ ਲੈਣਾ।
ਤੇ ਰੰਗ ਰੁੰਗ ਤੁਸੀਂ ਵੇਖ ਲਓ, ਰੰਗ ਪ੍ਰਿੰਟ ਚੰਗਾ, ਬਲੈਕ ਰੰਗ ਆ ਤੇ ਕੋਈ ਵਾਈਟ ਦਾ ਕੰਬੀਨੇਸ਼ਨ, ਠੀਕ ਆ।
ਪ੍ਰਿੰਟ ਬਹੁਤ ਸੋਹਣਾ।
ਸੋ ਦੋਨੋਂ ਰੰਗ ਹੈਗੇ ਆ ਇਸ ਵੈੜ ਦੇ ਵਿੱਚ। ਤੇ ਸਾਹਿਬ ਐਸਾ ਥੋੜਾ ਜਿਹਾ ਉਹਦੇ ਚ ਕ੍ਰੋਸ, ਐਚ ਐਫ ਚ ਕ੍ਰੋਸ ਹੀ ਆ ਗਏ।
ਹਾਂ, ਚੱਪ ਕ੍ਰੋਸ ਹੈ ਸੰਧੂ ਸਾਹਿਬ, ਤੇ ਇਹਦੀ ਫੈਂਟ ਵੱਧ ਆਉਣੀ ਆ ਸੰਧੂ ਸਾਹਿਬ, ਚਾਰ ਤੋਂ ਉੱਤੇ ਆਊਗੀ।
ਹਾਂ ਠੀਕ ਆ। ਤੇ ਵੀਹ ਵੀਹ ਤੋਂ ਬਾਹਰ ਚੱਲੀ ਆ।
ਹਾਂ ਹਾਂ, ਵੀਹ ਤੋਂ ਬਾਹਰ ਚੱਲੀ ਸੰਧੂ ਸਾਹਿਬ, ਲੋਕ ਸਿਆਣੇ ਸਾਡੇ ਨਾਲੋਂ ਅੰਦਾਜ਼ਾ ਲਾ ਸਕਦੇ ਖੋਰੀ।
ਹਾਂ ਬਿਲਕੁਲ ਜੀ।
ਹਾਂਜੀ,
ਲਓ ਦੋਸਤੋ, ਵੈਸੇ ਜੱਜਮੈਂਟ ਹਰ ਇੱਕ ਵੀਰ ਨੇ ਕਰ ਲੈਣੀ ਆ। ਪਾਰਖੂ ਸਾਰੇ ਵੀਰ ਆ ਜਿਹੜੇ ਸਮਾਲ ਫਾਰਮਰ ਆ, ਚਾਹੇ ਲਾਰਜ ਫਾਰਮ ਦੇ ਉੱਪਰ ਕੰਮ ਵੀਰ ਕਰਦੇ ਕੰਮ ਕਰਦੇ ਆ ਰਹੇ ਕਾਫੀ ਲੰਬੇ ਸਮੇਂ ਤੋਂ। ਨਾਰਮਲੀ ਹਰ ਇੱਕ ਦੀ ਨਿਗਾਹ ਚੀਜ਼ ਚੜ ਜਾਂਦੀ ਹੈ, ਪਤਾ ਲੱਗ ਜਾਂਦਾ ਵੀ ਕਿੰਨਾ ਕੁ ਪਸ਼ੂ ਦੁੱਧ ਚਵਾਉਣ ਵਾਲਾ, ਠੀਕ ਆ। ਤੇ ਬਾਕੀ ਥਣ ਦੇ ਦੀ ਸਾਫ ਸੁਥਰੀ ਦਿਖਾਈ ਦਿੰਦੀ ਆ, ਕੋਈ ਕਿਸੇ ਤਰ੍ਹਾਂ ਦੀ ਰਿਪੋਰਟ ਨਹੀਂ ਕਿ ਕੋਈ ਐਕਸਟਰਾ ਬੱਚਾ ਨਹੀਂ ਲੱਗਾਗਾ, ਚਾਰ ਥਣ। ਆ ਲਓ
ਬਾਕੀ ਸੰਧੂ ਸਾਹਿਬ ਆਪਣੀ ਕੋਸ਼ਿਸ਼ ਇਹੋ ਰਹਿੰਦੀ ਵੀ ਚੰਗੇ ਹੀ ਡੰਗਰ ਵਿਖਾਈ ਲਿਆਈਏ, ਚੰਗਾ ਹੀ ਫਾਰਮਰ ਨੂੰ ਡੰਗਰ ਦਈਏ।
ਹਾਂਜੀ।
ਇਹ ਤਾਂ ਸੰਧੂ ਸਾਹਿਬ ਭਾਵੇਂ ਬੱਚਾ ਹੀ ਬਹਿ ਇੱਧਰ ਦੇਖੋ, ਠੰਡੀ ਇੰਨੀ ਸੀ ਜਿਸ ਲੱਗ ਗਿਆ।
ਹੂੰ ਅੱਛਾ ਸਾਹਿਬ, ਇਹਦਾ ਮੁੱਲ ਫਿਰ ਕੀ ਕੀਤਾ ਜੇ?
ਇਹਦਾ ਮੁੱਲ ਭਾਜੀ ਭਾਵੇਂ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਭਾਵੇਂ ਪਝੱਤਰ ਕਰ ਲਈਏ, ਸੱਤਰ ਦੀ ਦੇ ਦਾਂਗੇ।
ਹਾਂ,
ਉਹ ਚੌਵੀ ਸੰਧੂ ਸਾਹਿਬ ਮਾਨਤਾਨ ਕਰ ਦਾਂਗੇ ਜੀ।
ਸੱਤਰ ਚੋਂ ਵੀ।
ਹਾਂਜੀ ਹਾਂਜੀ।
ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਖੁੱਲਾ ਹੋ ਜਾਊਗਾ। ਕੋਈ ਵੀਰ ਫੋਨ ਲਾਇਆ ਕਰੋ, ਖੁੱਲਾ ਮਾਨਤਾਨ ਹੋ ਜਾਊਗਾ, ਜਿੱਥੋਂ ਤੱਕ ਵੀ ਕਿਸੇ ਵੀਰ ਦੀ ਬਿਲਕੁਲ ਨਿਗਾਹ ਚੜ੍ਹਦੀ ਹੈ।
ਬਾਕੀ ਸੰਧੂ ਸਾਹਿਬ ਤੁਸੀਂ ਵੇਖਿਆ ਹੀ ਆ, ਜਿੰਨੀ ਵੀ ਵੀਡੀਓ ਪਾਉਂਦੇ ਤੁਸੀਂ ਤੀਜੇ ਚੌਥੇ ਦਿਨ, ਮਹਾਰਾਜ ਦੀ ਗੁਰੂ ਰਾਮਦਾਸ ਦੀ ਏਡੀ ਕਿਰਪਾ ਵੀ ਆਪਣਾ ਮਾਲ ਵੇਚ ਹੀ ਜਾਂਦਾ ਵਾ।
ਹਾਂ ਆ ਬਿਲਕੁਲ ਜੀ।
ਹਾਂਜੀ ਹਾਂਜੀ, ਜਿੰਨੀਆਂ ਵੀ ਆਉਂਦੀਆਂ।
ਬਾਕੀ ਭਾਅ ਸਿਰ ਮਾਲ ਹੁੰਦਾ, ਬਾਕੀ ਉਹਦੇ ਹਿਸਾਬ ਨਾਲ ਪਸ਼ੂ ਵੀ ਅੱਗੋਂ ਉਹਨਾਂ ਬਰਾਬਰ ਦਾ ਹੁੰਦਾ।
ਹਾਂਜੀ, ਬਾਕੀ ਸਰ ਵੀ ਆਪਣੇ ਕੋਲ ਨੌ ਦਸ ਗਾਵਾਂ ਸੀ, ਉਹਦੇ ਵਿੱਚੋਂ ਦੋ ਤੇ ਉਹ ਸੇਲ ਹੋ ਗਈਆਂ ਤੇ ਤਿੰਨ ਚਾਰ ਉਹ ਵੀਰ ਲੈ ਗਏ ਆ।
ਹਾਂ ਹਾਂ ਠੀਕ ਆ ਜੀ, ਠੀਕ ਆ।
ਹਾਂਜੀ,
ਇਸੇ ਤਰ੍ਹਾਂ ਪਸ਼ੂ ਵੀ ਇਹਨਾਂ ਡੇਲੀ ਰੂਟੀਨ 'ਚ ਸੇਲ ਹੋਈ ਜਾਂਦੇ, ਨਵੇਂ ਆਈ ਜਾਂਦੇ ਆ।
ਰੂਟੀਨ 'ਚ। ਹਾਂਜੀ ਹਾਂਜੀ, ਸੰਧੂ ਸਾਹਿਬ ਰੂਟੀਨ 'ਚ ਹੀ ਆਉਂਦਾ ਆ।
ਤੇ ਇੱਕ ਡਾਕਟਰ ਸਾਹਿਬ ਆਪਣਾ ਨੰਬਰ ਬੋਲ ਦਈਏ।
ਸੰਧੂ ਸਾਹਿਬ ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ, ਚੁਰਾਸੀ ਤਿੰਨ ਉਨਾਸੀ ਤੇਤੀ ਪੰਜ ਉਣੰਜਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਹ ਸਨ ਮੇਰੇ ਨਾਲ
ਬਾਕੀ ਸੰਧੂ ਸਾਹਿਬ ਉਹ ਵੀ ਵਿਖਾ ਦਿਓ ਇੱਕ ਵਾਰੀ, ਵੈਸੇ ਵਿਕਿਆ ਭਾਵੇਂ ਉਸ ਤਰ੍ਹਾਂ ਕਾ।
ਡਾਕਟਰ ਸਾਹਿਬ। ਤੇ ਪਿੰਡ ਤੁਸੀਂ ਸਭਰਾ ਵਿਜ਼ਿਟ ਕਰਨੀ ਹੈ ਦੋਸਤੋ, ਵੱਡੇ ਸਭਰਾ ਪਿੰਡ ਆ। ਤੇ ਬਾਕੀ ਇਹ ਦੋ ਐਨੀਮਲ ਹੈਗੇ ਆ, ਠੀਕ ਆ ਜੀ। ਇਸ ਇਹ ਸੇਲ ਹੋ ਗਏ ਜਾਂ ਗੱਲਬਾਤ ਚੱਲਣ ਡਈ ਹੈ ਜੀ?
ਇਹ ਸੰਧੂ ਸਾਹਿਬ ਜਿਹੜੀ ਜਰਸੀ ਵੱਡੀ ਹੈ ਨਾ, ਇਹ ਕਿਸੇ ਵੀਰ ਭੈਣ ਭਰਾ ਨੇ ਆਪਾਂ ਨੂੰ ਬਿਆਨਾ ਪਾਇਆ ਏ, ਉਹਨਾਂ ਨੂੰ ਆਪਾਂ ਦੋ ਦਿਨ ਦਾ ਟਾਈਮ ਦਿੱਤਾ ਵਾ ਤੇ ਜੇ ਦੋ ਦਿਨ ਬਾਅਦ ਚ ਨਾ ਆਏ ਆਪਾਂ ਦੁੱਧ ਦੇ ਲਿਆ ਕੇ ਵੇਚ ਦਾਂਗੇ ਤੇ ਉਹਦੇ ਚਲੋ ਪੈਸੇ ਆ ਗਏ ਪੂਰੇ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ,
ਇਹਦਾ ਆਪਾਂ ਨੂੰ ਝੂਠ ਨਹੀਂ ਬੋਲਣਾ, ਪੰਦਰਾਂ ਹਜ਼ਾਰ ਰੁਪਇਆ ਬਿਆਨਾ ਦਿੱਤਾ ਵਾ।
ਠੀਕ ਹੈ ਜੀ। ਆਹੋ ਚਲੋ ਆ ਜਾਣਗੇ, ਕੋਈ ਸੌ ਮਜਬੂਰੀ ਹੋ ਜਾਂਦੀ ਹੈ ਅੱਗਾ ਪਿੱਛਾ।
ਹਾਂਜੀ ਹਾਂਜੀ ਹਾਂਜੀ, ਮਜਬੂਰੀ ਆ ਜੀ, ਅੱਠ ਦਿਨ ਹੋ ਗਏ ਜੀ ਉਹਨਾਂ ਨੂੰ ਫੋਨ ਨਹੀਂ ਚੱਕਣ ਦੇ ਹੁਣ।
ਚਲੋ ਕੋਈ ਗੱਲ ਨਹੀਂ ਜੀ, ਉਹ ਤੁਸੀਂ ਇੱਕ ਵਾਰੀ ਲਾ ਕੇ ਕਨਫਰਮ ਕਰ ਲਿਓ ਪੂਰੀ ਗੱਲ।
ਹਾਂਜੀ ਹਾਂਜੀ, ਆਪਾਂ ਅਜੇ ਹੋਰ ਦੋ ਤਿੰਨ ਦਿਨ ਦਾ ਸਮਾਂ ਦੇ ਦਾਂਗੇ ਉਹਨਾਂ ਨੂੰ ਵੀਰ ਜੀ।
ਸਹੀ ਹੈ ਜੀ, ਸਹੀ ਹੈ।
ਹਾਂਜੀ ਹਾਂਜੀ।
ਲਓ ਦੋਸਤੋ, ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਪੰਜ ਸੱਤ ਨਗ ਜਿਹੜੇ ਆ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਦੇ ਉੱਪਰ ਸੇਲ ਪਰਚੇਜ ਵਾਲੇ। ਪਸ਼ੂ ਵਿਕ ਜਾਂਦੇ ਆ, ਨਵੇਂ ਆ ਜਾਂਦੇ ਆ, ਚੰਗੀ ਕੁਆਲਿਟੀ ਦੇ ਆਉਂਦੇ ਆ। ਬਾਕੀ ਆਓ ਆਪਣੀ ਆਣ ਕੇ ਨਰਕ ਪਰਖ ਕਰੋ, ਤਸੱਲੀ ਕਰੋ।
ਬਾਕੀ ਸੰਧੂ ਸਾਹਿਬ ਜਿਹੜਾ ਆਪਣਾ ਪਿੰਡ ਆ, ਕਈ ਦੀ ਵੀਰ ਭੈਣ ਭਰਾ ਪੁੱਛਦੇ ਵੀ ਕਿਹੜਾ ਸਭਰਾ ਏ, ਸੰਧੂ ਸਾਹਿਬ ਵੱਡਾ ਸਭਰਾ ਵਾ, ਜਰਨੈਲ ਕਵੀਸ਼ਰ ਵਾਲਾ ਮਸ਼ਹੂਰ ਹੋਇਆ ਜੀ, ਜਰਨੈਲ ਕਵੀਸ਼ਰ ਵੱਡਾ ਸਭਰਾ।
ਆਹ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸੋ ਮਾਝੇ ਦਾ ਪਿੰਡ ਆ ਦੋਸਤੋ, ਇੱਕ ਹੀ ਪਿੰਡ ਆ ਵੱਡਾ ਸਭਰਾ। ਤੇ ਇੱਕ ਇਹ ਪਾਰ ਵਾਲਾ ਸਭਰਾ ਵੱਜਦਾ, ਜਦੋਂ ਆਪਾਂ ਮਾਲਵੇ ਵਾਲੀ ਸਾਈਡ ਤੋਂ ਆਉਣਾ ਹੋਵੇ ਤੇ ਪਾਰ ਵਾਲਾ ਕਹਿ ਦੇ ਦਿੰਦੇ ਵੀ ਕਿ ਦਰਿਆ ਸਤਲੁਜ ਬਿਆਸ ਦਾ ਸੰਗਮ ਆ।
ਮਖੂ ਵੀ ਆਪਣੇ ਨੂੰ ਨੇੜੇ ਰਹਿ ਜਾਂਦਾ ਵਾ, ਹਰੀਕੇ ਪੱਤਨ ਵੀ। ਉਧਰ ਵਾਲੇ ਇਹਨੂੰ ਕਹਿ ਦਿੰਦੇ ਸੰਧੂ ਸਾਹਿਬ ਪਾਰ ਵਾਲਾ, ਜਿਹੜੇ ਉਧਰੋਂ ਆਉਂਦੇ ਮਖੂ ਜੀਰੇ ਵੱਲੋਂ ਉਹ ਆਪਾਂ ਨੂੰ ਪਾਰ ਵਾਲਾ, ਜਿਹੜੇ ਮਾਝੇ ਵਾਲੇ ਉਹ ਉਹਨੂੰ ਪਾਰ ਵਾਲਾ ਆਖਦੇ ਜੀ।
ਆ ਆ ਆ ਉਹ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲਾ, ਉਹ ਆਪਣਾ ਫਤਿਹਗੜ੍ਹ ਸਭਰਾ, ਛੋਟਾ ਸਭਰਾ।
ਹਾਂਜੀ, ਉਹ ਸ਼ਾਮ ਸਿੰਘ ਟਾਰੀ ਵਾਲਾ। ਵੈਸੇ ਹੈ ਤੇ ਸੰਧੂ ਸਾਹਿਬ ਇੱਕ ਹੀ, ਜੋ ਦਰਿਆ ਆਇਆ ਵਾ ਉਹ ਉਧਰ ਰਹਿ ਗਿਆ ਤੇ ਆਪਾਂ ਇੱਧਰ ਰਹਿ ਗਏ ਜੀ।
ਹਾਂਜੀ ਹਾਂਜੀ, ਆ ਬਸ ਬਸ ਬਸ।
ਹਾਂਜੀ,
ਤੇ ਲਓ ਵੀ ਦੋਸਤੋ, ਇਹ ਲੋਕੇਸ਼ਨ ਆ, ਬਾਕੀ ਲੋਕੇਸ਼ਨ ਲਾ ਕੇ ਤੁਸੀਂ ਪਿੰਡ ਵਿਜ਼ਿਟ ਕਰ ਲਿਓ।
ਬੁਰਜ ਮਿਲਕ ਫਾਰਮ ਆਪਣੀ ਘਰ ਦੀ ਲੋਕੇਸ਼ਨ ਹੈ ਜੀ। ਜੇ ਸਿੱਧਾ ਵੀ ਕਿਸੇ ਨੇ ਆਉਣਾ ਨਾ, ਬੁਰਜ ਮਿਲਕ ਫਾਰਮ ਆਪਣੀ ਸਿੱਧੀ ਘਰ ਦੀ ਲੋਕੇਸ਼ਨ ਹੈ ਜੀ।
ਹੂੰ ਠੀਕ ਆ ਜੀ, ਠੀਕ ਆ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।